ਦੋ ਵੱਡੀਆਂ ਖਬਰਾਂ ਦਾ ਰੁੱਖ ਕਰਦੇ ਆਂ ਅੱਜ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਇੱਕ ਖਬਰ ਤਾਂ ਜੁੜੀ ਆ ਭਾਈ ਅੰਮਰਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦਾ ਐਮਪੀ ਖੰਡੂਰ ਸਾਹ ਤੋਂ ਤੇ ਦੂਸਰੀ ਖਬਰ ਜੁੜੀ ਆ ਭਗਵੰਤ ਮਾਨ ਦੇ ਨਾਲ ਅੱਜ ਇੱਕ ਜਥੇਦਾਰ શ્રી ਕਾਲਤਾ ਸਾਹਿਬ ਨੇ ਇੱਕ ਬਿਆਨ ਦਿੱਤਾ ਉਹਦੇ ਸੰਬੰਧ ਵਿੱਚ ਅਜੇ ਭਗਵੰਤ ਮਾਨ ਦਾ ਬਿਆਨ ਤਾਂ ਨਹੀਂ ਆਇਆ ਉਸ ਤੋਂ ਪਹਿਲਾਂ ਇੱਕ ਬਿਆਨ ਆ ਜਿਹੜਾ ਸਾਬਕਾ ਜਥੇਦਾਰ ਭਾਈ ਅਰੰਜੀਤ ਸਿੰਘ ਦਾ ਬਿਆਨ ਆਇਆ ਤੁਹਾਨੂੰ ਉਹ ਵੀ ਸੁਣਾਉਣਿਆ ਕਿ ਕੀ ਕਿਹਾ ਭਾਈ ਅਰੰਜੀਤ ਸਿੰਘ ਨੇ ਵੀਡੀਓ ਨੂੰ ਲਾਇਕ ਜ਼ਰੂਰ ਕਰਨਾ ਕਮੈਂਟ ਵੀ ਜ਼ਰੂਰ ਕਰਨੇ ਤੇ ਜਿਹੜੇ ਨਵੇਂ ਸਰੋਤੇ ਜੁੜੇ ਆ ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਸਬਸਕ੍ਰਾਈਬ ਆ ਜਿਹੜਾ ਉਸ ਨੂੰ ਜ਼ਰੂਰ ਕਰ ਲੈਣਾ ਹੁਣ ਆਪਾਂ ਗੱਲ ਕਰਦੇ ਆ ਸਭ ਤੋਂ ਪਹਿਲਾਂ ਤਾਂ ਕਿ ਭਾਈ ਅੰਮਰਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਕਿਉਂ ਆ ਕੱਲ ਦੇ ਇੱਕ ਬੜੇ ਖੂਬ ਚਰਚਾ ਹੋ ਰਹੀ ਆ মিডিਆ ਦੇ ਵਿੱਚ ਰੌਲਾ ਪਿਆ ਜਾ ਰਿਹਾ ਇਹ ਭਾਈ ਅੰਮਰਤ ਪਾਰ ਸਿੰਘ ਡਿਬਰੂਗੜ ਦੇ ਜੇਲ੍ਹ ਦੇ ਵਿੱਚ ਟੀਕੇ ਲਾਉਂਦਾ ਗੋਲੀਆਂ ਖਾਂਦਾ ਫਲਾਨਾ ਕਰਦਾ ਠਿਮਕੜਾ ਕਰਦਾ ਜਣੀ ਕਿ ਹੱਦ ਮਾ ਕਾ ਦਿੱਤੀ ਤੇ ਬਿਆਨ ਕਿਦਾ ਲਿਖਿਆ ਗਿਆ ਪ੍ਰਧਾਨ ਮੰਤਰੀ ਵਾਜਦੇਗਾ ਅਤੇ ਬਰਿੰਦਰ ਸਿੰਘ ਫੌਜੀ ਜੋ ਕਿ ਸਦਾ ਭਾਈ ਅੰਬਰਤਪਾਲ ਸਿੰਘ ਦੇ ਨਾਲ ਰਹਿੰਦੇ ਸੀ ਤੇ ਹੁਣ ਚਰਚਾ ਛੜੀ ਸੀ ਵੱਡੀ ਤੇ ਉਹ ਲੋਕ ਵੀ ਬੜੇ ਖੋਸੇ ਜਿਹੜੇ ਕਿ ਭਾਈ ਅੰਬਰਤਪਾਲ ਸਿੰਘ ਨੂੰ ਦੇ ਖਿਲਾਫ ਜਿਨ੍ਹਾਂ ਨੇ ਚੋਣਾ ਵੀ ਲੜੀਆਂ ਜਿਹੜੇ ਹਾਈ ਕੋਰਟ ਤੱਕ ਵੀ ਗਏ ਤੇ ਮੂੰਹ ਦੀ ਖਾਣੀ ਪਈ ਤੇ ਆਖਰ ਉਹਨਾਂ ਨੂੰ ਵਾਪਸ ਆਉਣਾ ਪਿਆ ਹੁਣ ਸਾਰਿਆਂ ਦੇ ਜਿਹੜੇ ਚਲੋਣੇ ਕਿਉਂ ਲੜਦੇ ਆ ਕਿ ਭਾਈ ਅੰਬਰਤਪਾਲ ਸਿੰਘ ਐਮਪੀ ਕਿਉਂ ਬਣ ਗਿਆ ਦੂਸਰੀ ਤਰਨਤਾਰ ਦੀ ਜਿਹੜੀ ਜਿਮਣੀ ਚੋਣ ਹੋ ਰਹੀ ਆ ਉਸ ਨੂੰ ਲੈ ਕੇ ਮਾਨ ਸਿੰਘ ਖਾਰਾ ਨੇ ਵੱਡਾ ਬਿਆਨ ਦਿੱਤਾ ਆਮਾਨ ਸਿੰਘ ਖਾਰਾ ਦਾ ਕਹਿਣਾਗਾ ਕਿ ਜਿਹੜਾ ਸਾਰਾ ਕੁਝ ਆ ਸਰਿਆ ਜਿਹੜਾ ਸਰਿਆਮ ਜਿਹੜਾ ਸਰਾ ਸਰ ਜਿਹੜਾ ਝੂਠ ਆ ਇੱਕ ਝੂਠ ਦਾ ਪਲੰਦਾ ਜਿਹੜਾ ਇੱਕ ਕਿਤਾਬ ਆ ਸਾਰੀ ਉਹ ਲਿਖੀ ਗਈ ਆ ਘੜੀ ਮੋੜੀ ਜਿਹੜੀ ਕਹਾਣੀ ਆ ਉਹਨਾਂ ਨੇ ਕਿਹਾ ਕਿ ਅਜਨਾਲੇ ਦੀ ਘਟਨਾ ਦਾ ਇਸ ਵਿੱਚ ਭੋਰਾ ਜ਼ਿਕਰ ਨਹੀਂ ਕੀਤਾ ਸਰਪਾਟਾਈ ਤਿੰਨ ਸਾਲਾਂ ਦਾ ਜਿਹੜਾ ਬੇਰਵਾਗ ਆ ਸਰਪ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਜਿਹੜਾ ਉਹਨਾਂ ਨੇ ਇੱਕ ਲਿਖਿਆਗਾ ਅਮਾਰ ਸਿੰਘ ਖਾਰਾ ਵਕੀਲ ਭਾਈ ਅੰਮਰਪਾਲ ਸਿੰਘ ਦੇ ਨੇ ਉਹਨਾਂ ਕਿਹਾਗਾ ਕਿ ਅੱਜ ਉਹਨਾਂ ਨੂੰ ਜਾਨੀ ਕਿ ਪ੍ਰਧਾਨ ਮੰਤਰੀ ਬਾਜੇ ਕੇ ਜਾਨੀ ਕਿ ਔਰ ਪਪ ਭਗਵੰਤ ਸਿੰਘ ਤੇ ਉਹਨਾਂ ਦਾ ਜਿਹੜਾ ਕੇਂਦਰੀ ਜੇਲ੍ਹ ਬਠਿੰਡਾ ਦੇ ਵਿੱਚੋਂ ਫੋਨ ਆਇਆ ਉਹਨਾਂ ਨੇ ਦੱਸਿਆ ਕਿ ਅਸੀਂ ਕੁਝ ਨਹੀਂ ਲਿਖਿਆ ਸਾਡੇ ਉੱਪਰੋਂ ਜਣੀ ਕੇ ਸਤੋਂ ਜਣੀ ਕੇ ਜਿਹੜੇ ਸਿੰਘ ਨਾਲ ਦੇ ਸੀ ਉਹਨਾਂ ਤੋਂ ਪੁਲਿਸ ਨੇ ਇਹ ਕਹਿ ਕੇ ਦਸਖਤ ਕਰਵਾਏ ਕਈ ਜਗ੍ਹਾ ਤੇ ਕਿ ਜਿਹੜੀ ਇਹ ਫਾਰਮੈਲਿਟੀ ਹੈ ਪੂਰੀ ਕਰਨੀ ਹੈ ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਜਲਦੀ ਰਿਹਾ ਹੋ ਸਕੋਗੇ ਤੇ ਤੁਹਾਨੂੰ ਪਤਾਗਾ ਪੁਲਿਸ ਤਾਂ ਚੰਗੇ ਭਲਿਆਂ ਤੋਂ ਦਸਖਤ ਕਰਵਾ ਲੈਂਦੀ ਹੈ ਜਿਹੜੇ ਕਹਿੰਦੇ ਕਾ ਆਉਂਦੇ ਹੁਣ ਜਿਹੜੇ ਖੱਬੀ ਕਾਂਡਕਾ ਹੌਂਦੇ ਹੁਣ ਜਦੋਂ ਉਹਨਾਂ ਦੇ ਚੁਗਲ ਦੇ ਵਿੱਚ ਬੰਦਾ ਹੋਵੇ ਤੇ ਭਾਈ ਪੁਲਸਾ ਜਦੋਂ ਸਰਕਾਰ ਨਾਲ ਰਲੀ ਹੋਵੇ ਤਾਂ ਕੁਝ ਵੀ ਕਰ ਸਕਦੀ ਆ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਤੇ ਦੂਸਰੇ ਪਾਸੇ ਮਾਨ ਸਿੰਘ ਖਾਰਾ ਨੇ ਬਿਆਨ ਦਿੱਤਾ ਕਿ ਜਿਹੜਾ ਜਿਮਣੀ ਚੋਣ ਜਿਹੜਾ ਤਰਨਤਾਰ ਸਾਹਿਬ ਦੀ ਹੋ ਰਹੀ ਆ ਤੇ ਇਸ ਨੂੰ ਲੈ ਕੇ ਜਿਹੜਾ ਸਰਕਾਰ ਤੇ ਵਿਰੋਧੀ ਪੱਬਾਂ ਭਾਰ ਹੋਏ ਪਏ ਆ ਕਿ ਭਾਈ ਅਮਰਪਾਲ ਸਿੰਘ ਦੀ ਜਿਹੜੀ ਕਦਰ ਖੁਸ਼ੀ ਕਰਨ ਤੇ ਲੱਗੇ ਹੋਏ ਆ ਹੋਰ ਇਸ ਤੋਂ ਸਵਾਏ ਕੁਝ ਨਹੀਂ ਇਹ ਤਾਂ ਆਪਣੋ ਵੀ ਪਤਾ ਇਹ ਤਾਂ ਬੰਦਾ ਮੈਂ ਕਹਿੰਦਾ ਕਿ ਜਿਹੜਾ ਕੋਈ ਅੰਨਾ ਦਾ ਬੰਦਾ ਉਹ ਬੰਦਾ ਵੀ ਨਹੀਂ ਜਿਹੜਾ ਹਾਮੀ ਭਰ ਸਕਦਾ ਕਿ ਆਪਾਂ ਕਹਿ ਦਈਏ ਕਿ ਭਾਈ ਅਮਰਪਾਲ ਸਿੰਘ ਨਸ਼ਾ ਕਰਦਾ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ ਇਲਜ਼ਾਮ ਲਾਉਂਦਿਆਂ ਨੂੰ ਬੜੀ ਕਦਰ ਤੁਸੀਂ ਕੀਤੀ ਆ ਪਹਿਲਾਂ ਵੀ ਕੀਤੀ ਆ ਹੁਣ ਵੀ ਕਰਦੇ ਆ ਤੇ ਗਾਹਾਂ ਨੂੰ ਵੀ ਕਰਦੇ ਰਹਿਣਗੇ ਇਹਨਾਂ ਨੇ ਇਕੱਲੇ ਭਾਈ ਅਮਰਪਾਲ ਸਿੰਘ ਦੀ ਥੋੜੀ ਕੀਤੀ ਆ ਸਰਕਾਰਾਂ ਨੇ ਜਾਂ ਦੀਪ ਸਟੇਟ ਨੇ ਇਹਨਾਂ ਨੇ ਤਾਂ ਉਸ ਹਰ ਸਿੱਖ ਦੀ ਕੀਤੀ ਆ ਜਿਨ੍ਹਾਂ ਨੇ ਸਿੱਖ ਕੌਮ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਨਸ਼ੇ ਛਡਾਉਣ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਅੰਬਰਧਾਰੀ ਜਿਹੜਾ ਹੋਣ ਦਾ ਉਹ ਹੌਕਾ ਦਿੱਤਾ ਉਹ ਹਰ ਇੱਕ ਨੂੰ ਜਿਹੜਾ ਬਦਨਾਮ ਕਾਂਦੀ ਕੋਸ਼ਿਸ਼ ਕੀਤੀ ਆ ਅੱਜ ਤੱਕ ਸੰਤ ਭਿੰਡਰਾ ਵਾਲਿਆਂ ਨੂੰ ਕਾਗਰਾਦਾ ਯੰਟਾ ਜਿਹੜਾ ਅਜੇ ਤੇ ਕਲਾਨੀ ਜਾਂਦੇ ਆ ਤੇ ਹੋਰ ਜਿੰਨੇ ਖਾੜਗੂ ਸਿੰਘ ਹੋਏ ਆ ਜਾਂ ਦਰਬਾਰ ਸਾਹਿਬ ਤੇ ਸ਼ਹੀਦ ਹੋਏ ਆ ਤੇ ਕੀ ਕੀ ਉਹਨਾਂ ਤੇ ਜਿਹੜਾ ਇਲਜ਼ਾਮ ਦੂਸਨ ਬਾਗੀਆਂ ਲਗਾਈਆਂ ਜਾ ਰਹੀਆਂ ਨੇ ਇਹ ਤੁਹਾਡੇ ਸਾਹਮਣੇ ਆ ਇਹ ਗੱਲਾਂ ਤੇ ਦੂਸਰੀ ਆਪਾਂ ਗੱਲ ਕਰਦੇ ਆ ਇਸ ਗੱਲ ਦਾ ਜਵਾਬ ਜ਼ਰੂਰ ਦਿਓ ਤੁਸੀਂ ਕਮੈਂਟਾਂ ਦੇ ਵਿੱਚ ਆ ਦੂਸਰੀ ਗੱਲ ਖਬਰ ਜੁੜੀ ਆ ਕਿ ਕੱਲ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਉਹ 350 ਸਾਲ ਜਿਹੜੀ ਸਤਾਵਤੀ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸਰਦਾਂ ਦੇ ਨਾਮ ਨਾਲ ਮਨਾਉਣਗੇ ਉਸ ਤੋਂ ਬਾਅਦ ਜਿਹੜਾ ਹਰਜਿੰਦਰ ਸਿੰਘ ਧਾਮੀ ਸਰਾਉਣ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਬਿਆਨ ਆਇਆ ਉਸ ਤੋਂ ਬਾਅਦ ਅੱਜ ਆਤਾਸਤ ਦੇ ਜਥੇਦਾਰ ਕਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਅੱਜ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਪਹਿਲਾ ਸਾਫ ਤੋਂ ਸੂਰਤ ਹੋਣਾ ਉਹ ਦਾੜੀ ਕੱਟ ਕੇ ਕੱਟ ਕੇ ਰੱਖਦੇ ਆ ਤੇ ਰੰਗ ਕੇ ਰੱਖਦੇ ਆ ਤੇ ਪਹਿਲਾ ਉਹ ਸਾਬਦ ਸੂਰਤ ਹੋਣਾ ਫਿਰ ਜਿਹੜਾ ਸਿੱਖ ਜਿਹੜਾ ਪਰੰਪਰਾ ਨੇ ਜਾਂ ਸਿੱਖ ਗੁਰੂਆਂ ਦੀਆਂ ਸਾਧਤੀਆਂ ਨੇ ਫਿਰ ਮਨਾ ਸਕਦੇ ਆ ਕਹਿੰਦੇ ਤੇ ਉਸ ਦੇ ਨਾਲ ਹੀ ਜਿਹੜਾ ਸਾਬਕਾ ਜਥੇਦਾਰ ਆ ਭਾਈ ਅਰਨਜੀਤ ਸਿੰਘ ਜਿਨ੍ਹਾਂ ਨੇ ਕਿ ਗਰਵਾਚਰੀ ਨੂੰ ਗੱਡੀ ਚੜਾਇਆ ਉਹਨਾਂ ਦਾ ਇੱਕ ਬਿਆਨ ਆਇਆਗਾ ਉਹਨਾਂ ਨੇ ਬੜਾ ਤਿੱਖਾ ਬਿਆਨ ਦਿੱਤਾ ਕਿ ਤੁਸੀਂ ਮੱਖ ਮੰਤਰੀ ਦਾੜੀ ਦਾ ਦੇਖ ਲਈ ਕੱਟੀ ਹੋਈ ਕਿ ਤੁਹਾਡੀ ਜਿਹੜੀ ਬੀਬਾ ਹਰਸਮਰਦ ਕੌਰ ਦਾ ਗਾਤਰਾ ਕਿੱਥੇ ਆ ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਸਵਾਲ ਆ ਜਿਹੜੇ ਸਿੱਖੀ ਦਾ ਢੰਡੋਰਾ ਪਿੱਟਦੇ ਆ ਕਿ ਸਿੱਖ ਧਰਮ ਸਾਡੀ ਬੁੱੱਕਲ ਦੇ ਵਿੱਚ ਆ ਸਾਡੇ ਹੱਥ ਦੇ ਵਿੱਚ ਆ ਤੇ ਅੱਜ ਉਹ ਕਹਿੰਦੇ ਆ ਕਿ ਦੂਧਿਆ ਨੂੰ ਜਿਹੜਾ ਮਤਾ ਦਿੰਦਿਆ ਜਣੇ ਕਿ ਤੇ ਹੁਣ ਰਣਜੀਤ ਸਿੰਘ ਨੇ ਜਿਹੜਾ ਬਿਆਨ ਦੇ ਦਿੱਤਾ ਟਕਿਆ ਕੇ ਦੇ ਦਿੱਤਾ ਤੇ ਹੁਣ ਦੱਸੋ ਇਹਦਾ ਜਵਾਬ ਕਿਸ ਕੋਲ ਹੈ ਕਿਸੇ ਕੋਲੇ ਨਹੀਂ ਤੇ ਦੂਸਰੀ ਗੱਲ ਅੱਜ ਤੱਕ ਸ਼ਖਬੀਰ ਬਾਦਲ ਆਪਣੀ ਦਾੜੀ ਨੂੰ ਜਿਹੜਾ ਬੰਨ ਕੇ ਰੱਖਦਾ ਸੀ ਕਿਤੇ ਹੋਲੀਆਂ ਖੇਡਿਆ ਕਰਦਾ ਸੀ ਨੰਗੇ ਸਿਰਾਂ ਤੇ ਉਹਦਾ ਤੁਹਾਨੂੰ ਕੋਈ ਨਜ਼ਰ ਨਹੀਂ ਆਉਂਦਾ ਕਹਿੰਦੇ ਦਾੜੀ ਮੁੰਨੀ ਤੇ ਤੁੰਨੀ ਦੇ ਵਿੱਚ ਕੋਈ ਫਰਕ ਨਹੀਂ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆ ਕਿਹਾ ਕਰਦੇ ਸਨ ਆ ਕਿ ਜਿਸ ਤਰ੍ਹਾਂ ਦਾੜੀ ਨੂੰ ਕੱਟ ਦਈਏ ਮੰਨ ਦਈਏ ਤੇ ਉਸ ਤਰ੍ਹਾਂ ਜਿਹੜਾ ਦਾੜੀ ਨੂੰ ਬੰਨ ਕੇ ਰੱਖਦਾ ਇੱਕ ਬਰਾਬਰ ਆ ਅੱਜ ਤੱਕ ਸਖਬੀਰ ਬਾਦਲ ਨੇ ਇਹੀ ਕੁਝ ਕੀਤਾ ਤੇ ਹੁਣ ਥੋੜਾ ਜਿਹਾ ਦਾੜਾ ਖੁੱਲਾ ਛੱਡਣ ਲੱਗ ਪਿਆ ਤੇ ਉਹੀ ਗੱਲ ਆਉਂਦੀ ਆ ਕਿ ਜਿਹੜੇ ਤੁਸੀਂ ਕਹਿੰਦੇ ਹੋ ਕਿ ਅਸੀਂ ਸਿੱਖ ਧਰਮ ਦੇ ਆਗੂ ਆ ਸਾਡੇ ਕੋਲ ਸਾਰਾ ਕੁਝ ਆ ਤਹਾਡੇ ਗਾਤਰੇ ਤੁਹਾਡੀਆਂ ਕਿਰਪਾਨਾਂ ਕਿੱਥੇ ਆ ਤੁਹਾਨੂੰ ਪੰਜ ਬਾਣੀਆਂ ਦਾ ਪਾਠ ਯਾਦ ਆ ਬੜੇ ਕੁਝ ਜਿਹੜਾ ਕੇਸ ਉੱਤੇ ਬਿਆਨ ਕਰ ਸਕਦਾਗਾ ਪਰ ਜਿਹੜਾ ਬੰਦਾ ਇਹ ਮਤਲਬ ਥੋੜੀ ਆ ਕਿ ਜੇ ਬੰਦੇ ਦੀ ਕਿਸੇ ਦੀ ਦਾੜੀ ਕੱਟੀ ਆ ਕਿਉਂ ਸਿੱਖ ਧਰਮ ਦਾ ਪ੍ਰਚਾਰ ਨਹੀਂ ਕਰ ਸਕਦਾ ਉਹ ਸਿੱਖ ਧਰਮ ਦੀਆਂ ਸਤਿਅਤਾਂ ਮਨਾ ਨਹੀਂ ਸਕਦਾ ਉਹ ਸਿੱਖ ਗੁਰੂਆਂ ਦੇ ਜਿਹੜੇ ਦਿਹਾੜੇ ਨੇ ਗੁਰਪੂਰ ਉਹ ਮਨਾ ਨਹੀਂ ਸਕਦਾ ਇਹ ਕਿੱਥੇ ਲਿਖਿਆਗਾ ਇਹਦਾ ਮਤਲਬ ਤਾਂ ਤੁਸੀਂ ਤੋੜ ਰਹੇ ਹੋ ਗੁਰੂਆਂ ਦੇ ਧਾਲਾ ਲੋਕਾਂ ਨੂੰ ਤੋੜ ਰਹੇ ਹੋ ਜੋੜ ਨਹੀਂ ਰਹੇ ਇਸ ਕਰਕੇ ਲੋਕ ਐਸਾਈ ਬਣ ਰਹੇ ਆ ਜਾਂ ਡੇਰਿਆਂ ਵੱਲ ਜਾ ਰਹੇ ਆ ਕਿਉਂਕਿ ਤੁਸੀਂ ਇੱਕ ਪਰਿਵਾਰ ਦੀ ਬਦਲ ਪਰਿਵਾਰ ਦੀ ਪੁਸਤਪਰਾਹੀ ਕਰਦੇ ਹੋ ਸਿਰਫ ਕੋਈ ਮਰਦੀ ਜਥੇਦਾਰ ਆ ਜੇ ਸਾਰੇ ਹੀ ਚੇ ਪ੍ਰਧਾਨ ਆ ਜੇ ਸਰੋਨੀ ਕਮੇਟੀ ਆ ਜੇ ਜਥੇਦਾਰ ਆ ਜੇ ਸਿਰਫ ਬਾਦਲ ਤੋਂ ਬਿਨਾ ਉਹਨਾਂ ਦੇ ਪੱਲੇ ਕੁਝ ਨਹੀਂ ਸਿਰਫ ਬਾਦਲ ਬਾਦਲਾ ਕਿਉਂਕਿ ਬਾਦਲ ਨੇ ਉਨੂੰ ਥਾਪਿਆ ਹੋਇਆਗਾ ਕਬਦ ਕੀਤਾ ਹੋਇਆਗਾ ਉਹਦਾ ਕਬਜ਼ਾ ਕਰਾਇਆ ਹੋਇਆਗਾ ਸ੍ਰੀ ਕਲਤਾ ਸਾਹਿਬ ਤੇ ਤੇ ਇਸ ਕਰਕੇ ਜਿਹੜਾ ਇਹ ਬਿਆਨ ਆ ਅਰਨੀਤ ਸਿੰਘ ਨੇ ਜਿਹੜਾ ਟਿਕਾ ਕੇ ਬਿਆਨ ਦਿੱਤਾ ਕਿ ਭਾਈ ਤਾੜਾ ਦੱਸੋ ਬੀਬੀ ਦਾ ਬੀਬੀ ਬਾਦਲ ਦਾ ਗਾਤਰਾ ਕਿੱਥੇ ਆ ਕੋਈ ਇਹਨਾਂ ਕੋਲ ਜਵਾਬ ਨਹੀਂ ਹੋਣਾ ਜੋਗੋਦ ਤੁਹਾਡੀ ਸਰੋਹਣੀ ਕਮੇਟੀ ਕਰ ਰਹੀ ਆ ਸਾਰਿਆਂ ਨੂੰ ਪਤਾ ਤੇ ਇਸ ਕਰਕੇ ਠਕੇ ਰਹੋ ਮੈਂ ਇਹ ਨਹੀਂ ਕਹਿੰਦਾਗਾ ਕਿ ਦਾੜੀ ਕੱਟਣੀ ਚਾਹੀਦੀ ਆ ਮੈਂ ਇਹ ਨਹੀਂ ਕਹਿੰਦਾਗਾ ਕਿ ਪਰ ਇਹ ਕਿੱਥੇ ਲਿਖਿਆ ਸਭ ਤੋਂ ਜਿਹੜੀਆਂ ਸ਼ਹੀਦੀਆਂ ਪਾਈਆਂ ਜਦੋਂ ਦਾੜੀ ਕੱਟੇ ਵਾਲਾ ਸ਼ਹੀਦੀ ਪਾਉਂਦਾਗਾ ਉਦੋਂ ਤੁਸੀਂ ਬੱਲੇ ਬੱਲੇ ਕਰਦੇ ਹੋ ਉਦੋਂ ਤੁਹਾਡੇ ਲਈ ਸ਼ਹੀਦ ਹੁੰਦਾਗਾ ਠੀਕ ਆ ਕਿ ਭਾਈ ਅਗਲਾ ਆਪਣੇ ਤੌਰ ਤੇ ਜੋ ਰੱਖਦਾ ਉਹਦਾ ਧੰਨਵਾਦ ਆ ਜਿਹੜਾ ਕੱਟਦਾ ਉਹਨੂੰ ਧੱਕੇ ਨਾਲ ਨਹੀਂ ਕਹਿ ਕਹਿ ਸਕਦੇ ਭਾਈ ਤੂੰ ਨਾ ਹੀ ਦਾੜੀ ਕੱਟਾ ਨਾ ਹੀ ਕੋ ਧੱਕੇ ਨਾਲ ਰੱਖ ਸਕਦਾਗਾ ਪਰ ਹਾਂ ਤੁਸੀਂ ਜਿਹੜਾ ਤੁਹਾਡਾ ਪ੍ਰਚਾਰ ਆ ਜੇਕਰ ਤੂੰ ਤੁਹਾਡਾ ਪ੍ਰਚਾਰ ਐਡਾ ਵੱਡਾ ਤਕੜਾ ਹੁੰਦਾ ਤਾਂ ਅੱਜ ਹਰ ਇੱਕ ਸਿੱਖ ਦੇ ਜਿਹੜਾ ਨੌਜਵਾਨਾਂ ਦੇ ਜੁੜੇ ਹੋਣੇ ਸੀ ਧੜਾ ਧੜ ਨੌਜਵਾਨ ਜਿਹੜੇ ਆ ਉਹ ਕੇਸ ਕਟਾਈ ਜਾ ਰਹੇ ਆ ਤੇ ਤੁਹਾਡਾ ਪ੍ਰਚਾਰ ਤੇ ਸੰਚਾਰ ਅਰਬਾਂ ਕਰੋੜਾਂ ਦਾ ਬਾਈਟ ਸਰਾਉਣੇ ਕਮੇਟੀ ਦਾ ਕਿੱਥੇ ਜਾਂਦਾਗਾ ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਬਾਅਦ ਤੋਂ ਬਾਅਦ ਸ਼ੇਅਰ ਕਰਨਾ ਆਪਣੇ ਕਮੈਂਟ ਜਿਹੜੇ ਜਰੂਰ ਲਿਖਣਾ ਧੰਨਵਾਦ ਵਰਜੀਕਾ ਖਾਲਸਾ ਬਹਿਰ ਜੀ ਕੀ ਫਤਿਹ